ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਂਦੀਆਂ, ਤੇ ਆਪਣੇ ਜਿਹੜੀ ਉਮਰ ਦੇ ਹਿਸਾਬ ਨਾਲ ਆਪਣੇ 30-35 ਸਾਲ ਦਿਆਂ ਦੇ ਦੰਦ ਦੁਖਣ ਲੱਗ ਜਾਂਦੇ। ਜਿਵੇਂ ਆਹ ਕੁੜੀ ਬੈਠੀ ਹੈ, ਇਹਦੇ ਵੀ ਦੰਦ ਦੁਖਦੇ ਹੈ। ਤੇ ਮੇਰੇ ਨਾਲ ਅੱਜ ਬੇਬੇ ਹੈਗੀ ਪਿੰਡ ਦਾਦੂ ਤੋਂ। ਤੇ ਮੈਂ ਅੱਜ ਗਿਆ ਸੀਗਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲੇ ਆ ਜਿਹੜੇ, ਉਹਨਾਂ ਦੀ ਸਪੋਰਟ ਦੇ ਉੱਤੇ, ਜਾਂ ਉਹਨਾਂ ਦਾ ਜਹਾਜ਼ ਆ, ਚੋਣ ਨਿਸ਼ਾਨ ਆ, ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਪੈ ਰਹੀਆਂ ਨਾ। ਤੇ ਬੇਬੇ ਜੀ, ਵੋਟ ਵੀ ਤੁਸੀਂ ਪਾਉਣੀ ਹੈਗੀ ਬਾਬੇ ਜੀ ਨੂੰ, ਦਾਦੂ ਵਾਲਿਆਂ ਨੂੰ।
ਚੰਗਾ।
ਤੇ ਮੈਂ ਮਾਤਾ ਜੀ ਇਹ ਗੱਲ ਕਰ ਰਿਹਾ ਵੀ ਤੁਹਾਡਾ ਪਿੰਡ ਕਿਹੜਾ ਹੈਗਾ? ਪਿੰਡ ਕਿਹੜਾ ਬੇਬੇ ਤੁਹਾਡਾ?
ਕਣਕਵਾਲ।
ਨਹੀਂ, ਕਣਕਵਾਲ ਪੇਕੇ ਹੈ ਤੇ ਇੱਥੇ ਆਹ ਪਿੰਡ ਕਿਹੜਾ?
ਦਾਦੂ।
ਇਹ ਪਿੰਡ ਦਾਦੂ। ਉਮਰ ਕਿੰਨੀ ਹੋ ਗਈ ਬੇਬੇ?
ਉਮਰ ਮੈਂ ਰੌਲੇ ਵਾਲੇ ਸਾਲ 6 ਮਹੀਨਿਆਂ ਦੀ ਸੀ, ਹਿਸਾਬ ਲਾ ਲਓ।
ਰੌਲੇ ਵਾਲੇ ਸਾਲ 6 ਮਹੀਨੇ ਦੀ, ਰੌਲਾ ਹੋਇਆ ਸੀ 45 ਚ?
ਪਤਾ ਨਹੀਂ ਆਪਾਂ ਨੂੰ।
45 ਚ, ਜਾਣੀ ਕਿ ਲਗਭਗ ਵੀ ਤੂੰ ਹੈਗੀ 80-90 ਸਾਲ ਦੇ ਨੇੜੇ ਹੈ। ਹੈ?
80-90 ਸੀ।
80-90 ਸਾਲ ਦੇ।
ਹਾਂ, ਨੇੜੇ।
ਤੇ ਬੇਬੇ, ਕੰਮ ਸਾਰਾ ਕਰਦੀ ਹੈ?
ਕਰਦੀ ਹਾਂ ਕੰਮ ਤਾਂ।
ਨਿਗਾਹ ਨੂਗਾ ਕਿਵੇਂ ਆ?
ਨਿਗਾਹ ਹੁਣ ਠੀਕ, ਅੱਖ ਬਣਵਾਈ ਹੈ।
ਅੱਖ ਲੈਂਜ ਪਵਾਇਆ ਹੈ। ਚਲੋ ਉਹ ਤਾਂ ਉਮਰ ਦੇ ਹਿਸਾਬ ਤੇ। ਆਹ ਦੰਦ ਬੇਬੇ ਤੇਰੇ ਜੈਨੂਅਨ ਆ ਕਿ ਲਵਾਏ ਹੋਏ ਹੈਗੇ?
ਆਪਦੇ ਹੈ।
ਆਪਦੇ? ਇੱਕ ਵੀ ਨਿਕਲਿਆ ਇਹ?
ਐਂ ਪਟਾਈਆਂ ਜਾੜਾਂ।
ਅੱਛਾ, ਜਾੜਾਂ ਪਟਾਈਆਂ ਕੱਲੀਆਂ।
ਕੀੜਾ ਲੱਗਿਆ।
ਕੀੜਾ ਲੱਗਿਆ, ਚਲੋ ਉਹ ਤਾਂ ਹੁਣ ਆਮ ਲੱਗ ਜਾਂਦਾ। ਤੇ ਊਂ ਤਾਂ ਬੇਬੇ ਮੈਨੂੰ ਲੱਗਦਾ 30-35 ਸਾਲ ਦੀ ਉਮਰ ਦੇ ਬੰਦੇ ਦੀ ਜਾੜ ਜੂੜ ਉਹ ਹੋ ਜਾਂਦੀ ਹੈ ਨਾ?
ਹਾਂ, ਹਾਂ, ਹਾਂ।
ਹੈਂ? ਕਿਵੇਂ ਲੱਗਦੀ ਹੈ?
ਹਾਂ।
ਹੈਂ?
ਇਹ ਤਾਂ ਹੋਏ।
ਤੇ ਇਹ ਬੇਬੇ ਜੀ ਆ ਸਾਡੇ। ਤੇ ਬੇਬੇ, ਰੋਟੀ ਪਾਣੀ ਵਧੀਆ ਖਾਂਦੀ ਹੈ?
ਵਧੀਆ ਖਾਂਦੀ।
ਹੈਂ?
ਵਧੀਆ ਖਾਂਦੀ।
ਕੋਈ ਦਿੱਕਤ?
ਨਾ, ਕੋਈ ਦਿੱਕਤ ਨਹੀਂ।
ਅੱਛਾ।
ਕੋਈ ਦਿੱਕਤ ਨਹੀਂ।
ਸਾਰਾ ਕੰਮ ਕਰਦੇ ਆ?
ਸਾਰਾ ਕਰ ਲੈਂਦੇ ਆ ਹਾਲੇ ਤੱਕ ਤਾਂ।
ਹੈਂ?
ਉਹ ਠੰਡ 'ਚ ਨਹੀਂ ਹੁੰਦਾ ਗਾ ਊਂ।
ਠੰਡ ਤਾਂ ਇਹਦੇ ਫਿਰ ਸਰੀਰ ਦੇ ਹਿਸਾਬ ਨਾਲ ਹਨਾ। ਤੇ ਆਹ ਸਾਡੀ ਕੁੜੀ ਬੈਠੇ ਨਾਲ ਹੀ। ਤੇ ਤੇਰੀ ਉਮਰ ਕਿੰਨੀ ਹੈ?
14 ਸਾਲ।
14। ਤੈਂ ਕਾਹ ਦੰਦ ਕਢਾ ਤੇ?
ਇੱਕ ਵੀ ਨਹੀਂ।
ਨਿਕਲ ਜਾਣਗੇ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਹੈਗੀਆਂ ਵੀ ਖਾਣ ਪਾਣ ਹੀ ਇਹੋ ਜਿਹਾ ਹਨਾ।
ਹਾਂ।
ਖਾਣ ਪਾਣ ਦੇ ਨਾਲ ਇਹ ਚੱਕਰ ਹੈਗਾ ਵੀ ਖਾਣਾ ਪਾਣਾ ਇਹੋ ਜਿਹਾ ਗੰਦਾ ਹੋ ਰਿਹਾ ਹੈਗਾ, ਹਰੇਕ ਜ਼ਹਿਰ ਖਾ ਰਹੇ ਆਪਾਂ। ਤੇ ਜਿਹੜੇ ਤੁਹਾਡੇ ਟਾਈਮ ਦੇ ਸੀਗੀ, ਤੁਹਾਡੀ ਖੁਰਾਕ ਵੀ ਸੀਗੀ ਤੇ ਹਾਜ਼ਮੇ ਵੀ ਕਰ
ਉਦੋਂ ਅਨਾਜ ਦਾ ਹੀ ਫਰਕ ਸੀ ਬਾਈ।
ਹਾਂ। ਤੇ ਅਨਾਜ ਦਾ ਫਰਕ ਸੀ ਬੇਬੇ।
ਅਨਾਜ ਦਾ ਹੀ ਫਰਕ।
ਤੇ ਜਿਹੜਾ ਹੁਣ ਬਾਜਰਾ ਵਗੈਰਾ ਖਾਂਦੇ ਆਪਾਂ ਹਨਾ, ਜਾਂ ਹੁਣ ਤਾਂ ਬਾਜਰੇ ਦੀ ਰੋਟੀ ਕੋਈ ਖਾ ਹੀ ਨਹੀਂ ਸਕਦਾ ਹਨਾ।
ਖਾਂਦੇ ਹਾਂ, ਅਸੀਂ ਤਾਂ ਖਾ ਲੈਂਦੇ ਕਦੇ।
ਹੁਣ ਵੀ ਖਾ ਲੈਂਦੇ? ਅੱਛਾ, ਕੈ ਰੋਟੀਆਂ ਖਾ ਜਾਂਦੇ ਬਾਜਰੇ ਦੀਆਂ?
ਦੋ ਡੂਢ ਖਾ ਜਾਂਦੇ ਹਾਂ।
ਅੱਛਾ।
ਗੱਪ ਮਾਰ ਗਈ।
ਹਾਂ, ਪਹਿਲਾਂ ਜ਼ਿਆਦਾ ਖਾਂਦੇ ਆ।
ਪਹਿਲਾਂ ਤਾਂ ਕੀ ਪਤਾ ਜਵਾਕਾਂ ਦਾ ਕਾਹ ਖਾਂਦੇ।
ਇਹ ਬਾਈ, ਤੁਹਾਨੂੰ ਮੈਂ ਦੱਸਾਂ ਵੀ ਇਹ ਮਾਤਾ ਜਿਹੜੀ ਹੈਗੀ ਹੈ, ਬੇਬੇ ਹੈ, ਸਾਡੀ ਮਾਤਾ ਜੀ ਹੈ ਸਤਿਕਾਰਯੋਗ ਆ, ਤੇ ਮੇਰੀ ਛੋਟੀ ਭੈਣ ਦੀ ਦਾਦੀ ਸੱਸ ਬੇਬੇ, ਦਾਦੀ ਸੱਸ ਆ ਗਈ। ਤੇ ਜਾਣੀ ਕਿ ਇਹ ਮੇਰੇ ਖਿਆਲ ਤੀਜੀ ਪੀੜ੍ਹੀ ਦੇ ਵਿੱਚ ਆ ਨਾ ਬੇਬੇ?
ਹਾਂ।
ਤੀਜੀ ਪੀੜ੍ਹੀ ਦੇ ਵਿੱਚ ਹੈਗੇ। ਤੇ ਅਸੀਂ ਅੱਜ ਭੈਣ ਕੋਲੇ ਆਏ ਸੀ ਤੇ ਮੈਂ ਕਾਫੀ ਵਾਰੀ ਦੇਖਿਆ ਵੀ ਕੋਈ ਬੇਬੇ ਜੀ ਨਾਲ ਕੋਈ ਗੱਲ ਕਰੀਏ ਵੀ ਦੰਦ ਦੁੰਦ ਬਿਲਕੁਲ ਸਹੀ ਹੈ, ਕੀ ਕਰਦੇ ਆ? ਦਾਤਣ ਕਰਦੀਆਂ ਬੇਬੇ ਕਿ ਪੇਸਟ ਕਰਦੀਆਂ?
ਦਾਤਣ ਕਰਦੇ ਨੇ ਕਿੱਕਰ ਦੀ, ਉਹ ਵੀ ਕਦੇ।
ਕਿੱਕਰ ਦੀ, ਉਹ ਵੀ ਕਦੇ?
ਹਾਂ, ਉਹ ਵੀ ਕਦੇ।
ਅੱਛਾ।
ਆਹ ਤਾਂ ਮੈਂ ਕਦੇ ਕੀਤਾ ਨਹੀਂ।
ਇੱਕ ਆ ਸਾਡੀ ਆ ਗਈ ਜਮੂਰੀ, ਇੱਕ ਇਹ ਹੈਗੀ, ਇਹ ਭਾਈ ਸਾਡੀ ਭਾਣਜੀ ਹੈ, ਹੈਂ, ਤੇ ਇਹ ਵੀ ਸਾਡੀ ਭਾਣਜੀ ਹੈ, ਹਨਾ। ਹਾਂ, ਹੋਰ ਕਿੰਨਵੀਂ ਚ ਪੜ੍ਹਦੀ ਤੂੰ?
ਤੀਜੀ ਚ।
ਤੀਜੀ ਚ। ਤੇ ਦੰਦ ਤੇਰੇ ਕੈ ਨਿਕਲ ਗਏ?
ਇੱਕ।
ਇੱਕ ਨਿਕਲ ਗਿਆ। ਦੇਖੋ, ਇਹਦੀ ਉਮਰ ਕਿੱਡੀ ਕਦੇ ਦੇ ਦੰਦ ਨਿਕਲ ਗਏ ਤੇ ਬੇਬੇ ਦੇ ਦੰਦ ਨਿਕਲੇ, ਬੇਬੇ ਤੇਰੇ ਨਾਲੋਂ ਤਕੜੀ ਹੈ, ਹਨਾ। ਹੈਂ, ਕੈ ਰੋਟੀ ਖਾਂਦੀ ਤੂੰ?
ਇੱਕ ਜਾਂ ਦੋ।
ਇੱਕ ਜਾਂ ਦੋ, ਤੇ ਦੋ ਬੇਬੇ ਖਾ ਜਾਂਦੀ ਹੈ ਫਿਰ। ਹੈਂ? ਇਹ ਸਾਡੀ ਲੜਾਕੀ ਕੁੜੀ ਹੈ ਇਹ ਸਾਡੀ, ਹੈਂ। ਤੇ ਇਹ ਤੜਕੇ ਹੀ ਲੱਗੀ ਸੀ, "ਮਾਮਾ ਕਦੋਂ ਆਏਗਾ, ਕਦੋਂ ਆਏਗਾ?" ਹਨਾ। ਕੀ ਬਣਾਇਆ ਫਿਰ?
ਕੀ?
ਕੀ ਬਣਾਇਆ ਫਿਰ? ਮਾਮਾ ਆ ਗਿਆ ਹੁਣ।
ਗਿੱਲੇ ਪੈਰ ਨਾਲ ਲਾ ਦੀ ਲੀੜਿਆਂ ਨੂੰ।
ਦੋ ਰੋਟੀ ਬਸ। ਆਹ ਦੇਖ, ਮੀਂਹ ਪਈ ਜਾਂਦਾ ਜੀ ਪਿੰਡ ਦਾਦੂ। ਤੇ ਇਹ ਮਾਤਾ ਜੀ ਨਾਲ ਬੜਾ ਚੰਗਾ ਲੱਗਿਆ ਮਿਲ ਕੇ, ਹਨਾ। ਵੈਸੇ ਤਾਂ ਮੈਂ ਤਾਂ ਮਿਲਦੇ ਰਹਿੰਦਾ, ਇਹ ਹੁਣ ਮਾਤਾ ਜੀ ਨੂੰ ਤੁਹਾਡੇ ਨਾਲ ਰੂਬਰੂ ਕਰ ਰਿਹਾ। ਤੁਸੀਂ ਮਾਤਾ ਜੀ ਸਿਹਤ ਬਾਰੇ ਤੇ ਦੱਸਿਓ ਵੀ, ਦੁਆਵਾਂ ਕਰਿਓ ਵੀ ਠੀਕ ਵੀ ਹੋ ਰਹਿਣ। ਤੇ ਇਹੀ ਜਿਹੀਆਂ ਤੁਹਾਨੂੰ ਵੀਡੀਓ ਪਾਉਂਦੇ ਰਹਿੰਦੇ ਆ। ਤੇ ਮੈਂ ਤੁਹਾਡੇ ਨਾਲ ਮਾਤਾ ਜੀ ਨੂੰ ਰੂਬਰੂ ਕਰੂੰਗਾ, ਵੀਡੀਓ ਪਾਊਂਗਾ। ਦੱਸਿਓ ਵੀ ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਂਦੀਆਂ, ਤੇ ਉਹ ਮਾਤਾ ਜੀ ਸਾਡੇ ਸਾਹਮਣੇ ਉਹ ਉਦਾਹਰਨ ਪਏ ਬੈਠੇ ਨਾ। ਤੇ ਵਧੀਆ ਚੰਗਾ ਲੱਗਿਆ ਮਾਤਾ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।